ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦੀ ਬੀਬੀ ਜਗੀਰ ਕੌਰ ਦੇ ਨਾਲ Video ਵਾਇਰਲ ਹੋ ਰਹੀ ਹੈ ਤੇ ਜਿਸ ਦੇ ਵਿੱਚ ਚਰਨਜੀਤ ਚੰਨੀ ਬੀਬੀ ਜਗੀਰ ਕੌਰ ਦੇ ਮੂੰਹ ਨੂੰ ਹੱਥ ਲਗਾ ਰਹੇ ਨੇ ਤੇ ਜਿਸ ਤੋਂ ਬਾਅਦ ਇਸ ਗੱਲ ਦੇ ਉੱਤੇ ਵਿਵਾਦ ਜਿਹੜਾ ਕਿ ਇੱਕ ਖੜਾ ਹੋ ਗਿਆ ਹੈ। ਤੇ ਜਿਸ ਤੋਂ ਬਾਅਦ ਹੁਣ ਦੱਸ ਦਈਏ ਕਿ ਸਾਰਾ ਸੱਚ ਨਿਕਲ ਕੇ ਬਾਹਰ ਆ ਗਿਆ ਹੈ ਤੇ ਜਿਸ ਦੇ ਦੌਰਾਨ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ ਬੀਬੀ ਜਗੀਰ ਕੌਰ ਦੇ ਨਾਲ ਮੇਰਾ ਵੱਡਾ ਵੱਡੀ ਭੈਣ ਵਾਲਾ ਰਿਸ਼ਤਾ ਹੈ ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਉਹ ਮੇਰੇ ਵੱਡੀ ਭੈਣ ਲੱਗਦੇ ਨੇ। ਤੇ ਜਿਸ ਦੇ ਦੌਰਾਨ ਇਹ ਬਿਆਨ ਦੇ ਕੇ ਚਰਨਜੀਤ ਚੰਨੀ ਦੇ ਵੱਲੋਂ ਕੁਝ ਹੋਰ ਵਿਰੋਧੀਆਂ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਗਏ ਨੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਇਸ Video ਨੂੰ ਲੈ ਕੇ ਚਰਨਜੀਤ ਚੰਨੀ ਦਾ ਹੋਰ ਕੀ ਕਹਿਣਾ।
ਬੀਬੀ ਜਗੀਰ ਕੌਰ ਮੇਰੀ ਵੱਡੀ ਭੈਣ ਹੈ, ਮੇਰੀ ਮਾਂ ਦੇ ਬਰਾਬਰ ਹੈ। ਤੁਸੀਂ ਮੈਨੂੰ ਮੈਂ ਦੇਖਿਆ, ਮੈਂ ਉਸ ਤਰ੍ਹਾਂ ਉਹਨੂੰ ਕਿਸ ਤਰ੍ਹਾਂ ਝੁੱਕ ਕੇ ਮਿਲਿਆ ਕੱਲ ਦੇਖਿਆ ਨਾ।
ਜੀ ਜੀ।
ਐਸੀ ਠੋਡੀ ਦੇ ਹੱਥ ਥੱਲੇ ਹੱਥ ਆਪਣੇ ਬਜ਼ੁਰਗਾਂ ਦੇ ਔਰ ਆਪਣੀ ਬੜੀ ਭੈਣ ਜਾਂ ਮਾਂ ਦੇ ਲਗਾਉਂਦੇ ਆ ਤੇ ਮੈਂ ਉਸੇ ਤਰ੍ਹਾਂ ਉਹਨੂੰ ਪਿਆਰ ਕਰਿਆ। ਉਹ ਮੇਰੀ ਅੱਜ ਦੀ ਨਹੀਂ ਹੈ, ਮੇਰੇ ਸਾਡੇ ਬੜੇ ਪੁਰਾਣੇ ਇੱਕ ਭੈਣ ਭਰਾਵਾਂ ਵਾਲਾ ਰਿਸ਼ਤਾ ਹੈ।
ਅੱਛਾ, ਕੱਲ ਨਾਮਜ਼ਦਗੀ ਤੋਂ ਬਾਅਦ ਰਵਨੀਤ ਬਿੱਟੂ ਦਾ ਐਪੀਸੋਡ ਤੁਸੀਂ ਦੇਖਿਆ ਹੋਣਾ ਕਿ ਉਹਨਾਂ ਨੂੰ ਪੂਰੀ ਰਾਤ ਭਾਜਪਾ ਦੇ ਦਫ਼ਤਰ 'ਚ ਕੱਢਣੀ ਪਈ ਹੈ। ਇਸ ਨੂੰ ਐਪੀਸੋਡ ਨੂੰ ਕਿੱਦਾਂ ਦੇਖਦੇ ਹੋ?
ਮੈਂ ਨਹੀਂ ਦੇਖਿਆ, ਉਹ ਉੱਥੇ ਦੀ ਗੱਲ ਉੱਥੇ ਦੀ। ਆਪਾਂ ਜਲੰਧਰ ਵਿੱਚ ਕੰਸੰਟਰੇਟ ਕਰ ਰਹੇ ਕਿ ਅਸੀਂ ਜਲੰਧਰ ਦੇ ਵਿੱਚੋਂ ਨਸ਼ਾ ਖਤਮ ਕਰਨਾ। ਇੱਥੇ ਜਿਹੜਾ ਨਸ਼ਾ ਫੜਿਆ ਗਿਆ ਉਹਦੀ ਗੱਲ ਕਰੋ। ਨਸ਼ਾ ਕਿਸੇ ਦੇ ਘਰ ਤੇ ਫੜਿਆ ਗਿਆ, ਭੱਜ ਗਿਆ ਸ਼ੀਤਲ ਅੰਗੁਰਾਲ ਤੇ ਉਹਨੇ ਜਾ ਕੇ ਜ਼ਮਾਨਤ ਲਈ ਹੈ। ਤਾਂ ਕਿਉਂ ਕਿਉਂ ਜ਼ਮਾਨਤ ਲੈਣ ਗਿਆ? ਕਿਉਂਕਿ ਅਸਲ ਦੇ ਵਿੱਚ ਕਿੰਗ ਪਿਨ ਉਹ ਹੈ, ਕਿੰਗ ਪਿਨ ਰਿੰਕੂ ਹੈ। ਇਹ ਪਿਛਲੇ ਦੋ ਸਾਲ ਕਰਦੇ ਰਹੇ ਹੈ। ਹੁਣ ਸਰਕਾਰ ਆ ਗਈ ਤਾਂ ਇਹਨਾਂ ਦੀ ਫੜਫੜਾਈ, ਇਹ ਸਰਕਾਰ ਤੋਂ ਉਲਟ ਹੋ ਗਏ। ਇੱਥੇ ਦੀ ਤੋਂ ਜਿਹੜੀ ਇਹਨਾਂ ਨੂੰ ਪਹਿਲਾਂ ਝਾੜੂ ਦੀ ਸ਼ਹਿ ਸੀਗੀ, ਜਿਹੜੀ ਸਰਕਾਰ ਇਹਨਾਂ ਨੂੰ ਪੈਟਰੋਨਾਈਜ਼ ਕਰ ਰਹੀ ਸੀ, ਇਹਨਾਂ ਨੂੰ ਸ਼ਹਿ ਦੇ ਨਾਲ ਇੱਥੇ ਨਸ਼ਾ, ਦੜਾ ਸੱਟਾ, ਲਾਟਰੀ ਸਿਸਟਮ ਚਲਾ ਰਹੀ ਸੀ, ਉਹ ਜਦ ਹੁਣ ਇਹ ਸਰਕਾਰ ਚੋਂ ਹਟੇ ਤਾਂ ਇਹ ਸਰਕਾਰ ਨੂੰ ਤਾਂ ਪਤਾ ਹੀ ਹੈ ਕਿ ਇਹੀ ਕਰਾ ਰਹੇ ਸੀ। ਹੁਣ ਜਦ ਨਸ਼ਾ ਫੜ ਹੋਇਆ, ਬੜੀ ਖੇਪ ਫੜ ਹੋਈ ਹੈ, ਕਰੋੜਾਂ ਦਾ ਨਸ਼ਾ ਫੜ ਹੋਇਆ, ਨਸ਼ਾ ਕਿਸੇ ਦੇ ਘਰ ਤੇ ਫੜਿਆ ਗਿਆ, ਭੱਜ ਗਿਆ ਸ਼ੀਤਲ ਅੰਗੁਰਾਲ ਐਮਐਲਏ। ਸੋ ਇਹਦਾ ਮਤਲਬ ਹੈ ਕਿ ਇਹ ਉਹਦੇ ਨਾਲ ਰਲੇ ਹੋਏ ਸੀ, ਇਹੀ ਕੰਮ ਕਰਾਉਂਦੇ ਆ। ਤੇ ਅੱਜ ਕੱਲ ਇਹੀ ਕਾਰੋਬਾਰ ਹੈ ਜਿਹੜਾ ਇੱਥੇ ਦਾ ਜਿਹੜਾ ਅਰੋੜਾ ਐਮਐਲਏ ਹੈ, ਉਹ ਉਸਨੇ ਸੀਨੀਅਰ ਲੀਡਰਸ਼ਿਪ ਨਾਲ ਮਿਲ ਕੇ ਕਰਨਾ ਸ਼ੁਰੂ ਕਰ ਦਿੱਤਾ ਹੈ। ਸੋ ਇਹ ਚੀਜ਼ਾਂ ਮੈਂ ਇੱਥੇ ਦੇ ਖਤਮ ਕਰਨ ਆਇਆ। ਮੈਂ ਇੱਥੇ ਨਸ਼ਾ ਨਹੀਂ ਚੱਲਣ ਦੇਣਾ, ਮੈਂ ਇੱਥੇ ਦੜਾ ਸੱਟਾ ਨਹੀਂ ਚੱਲਣ ਦੇਣਾ, ਮੈਂ ਇੱਥੇ ਲਾਟਰੀ ਨਹੀਂ ਚੱਲਣ ਦੇਣੀ, ਮੈਂ ਫੜੀਆਂ ਥ੍ਰੀ ਵੀਲਰ ਔਰ ਰੇਹੜੀ ਵਾਲਿਆਂ ਤੋਂ ਪੈਸੇ ਨਹੀਂ ਲੈਣ ਦੇਣੇ, ਮੈਂ ਫਰੋਤੀਆਂ ਨਹੀਂ ਲੈਣ ਦੇਣੀਆਂ, ਜਿਹੜੀਆਂ ਚੈਨ ਸਨੈਚਿੰਗ, ਜਿਹੜੀਆਂ ਮੁੰਦੀਆਂ ਖੋਹ ਰਹੀਆਂ, ਮੈਂ ਇਹ ਨਹੀਂ ਹੋਣ ਦੇਣਾ ਕੰਮ। ਮੈਂ ਇਹ ਲੜਾਈ ਲੜਨੀ।
ਮਗਰ ਸੁਸ਼ੀਲ ਕੁਮਾਰ ਰਿੰਕੂ ਮਗਰ ਸੁਸ਼ੀਲ ਕੁਮਾਰ ਰਿੰਕੂ ਇਹ ਕਹਿ ਰਹੇ ਕਿ ਅਗਰ ਚਰਨਜੀਤ ਚੰਨੀ ਜੀ ਕੋਲ ਪ੍ਰੂਫ ਹੈਗੇ ਤੇ ਮੈਂ ਤੇ ਐਫ ਆਈ ਆਰ ਲਾਂਚ ਕਰਵਾ ਦਾਂ, ਮੈਂ ਨਸ਼ੇ ਦਾ ਕੰਮ ਕਰ ਰਿਹਾ।
ਵੀਰ ਜੀ, ਐਫ ਆਈ ਆਰ ਤਾਂ ਹੋ ਗਈ, ਤਾਂ ਹੀ ਤਾਂ ਸ਼ੀਤਲ ਅੰਗੁਰਾਲ ਭੱਜਿਆ, ਉਹ ਕੋਰਟ ਵਿੱਚ ਘੁੰਮ ਰਿਹਾ। ਤਾਂ ਫਿਰ ਇਹ ਕੌਣ ਹੈ? ਇਹਨਾਂ ਦੀ ਸ਼ਹਿ ਹੀ ਇੱਥੇ ਹੋਇਆ। ਲੀਡਰਾਂ ਤੋਂ ਬਿਨਾਂ ਕਹਿੰਦੇ ਸਰਕਾਰਾਂ ਹੀ ਚਲੋ ਵਿਕਾਉਂਦੀਆਂ ਨੇ ਚਿੱਟਾ, ਐਵੇਂ ਨਹੀਂ ਸ਼ਰੇਆਮ ਵਿਕਦਾ।